ਵਿਦੇਸ਼ਾਂ ਦੇ ਵਿੱਚ ਆਪਣੀ ਜਾਇਦਾਦ ਦੇ ਸਹੀ ਵੇਰਵੇ ਨਾ ਦੇਣ ਦੇ ਮਾਮਲੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਲੁਧਿਆਣਾ ਦੀ ਅਦਾਲਤ ਨੇ ਸੰਮਨ ਜਾਰੀ ਕੀਤੇ ਨੇ। ਅਦਾਲਤ ਨੇ ਕੈਪਟਨ ਨੂੰ 20 ਜੁਲਾਈ ਨੂੰ ਤਲਬ ਕੀਤਾ ਹੈ। ਦੱਸ ਦਈਏ ਕਿ ਇਹ ਕੇਸ ਆਮਦਨ ਕਰ ਮਹਿਕਮੇ ਦੇ ਵੱਲੋਂ ਦਾਇਰ ਕੀਤਾ ਗਿਆ ਸੀ। ਤੁਹਾਨੂੰ ਦੱਸਦੇ ਹਾਂ ਕਿ ਆਖਿਰ ਆਮਦਨ ਕਰ ਮਹਿਕਮੇ ਦੀ ਸ਼ਿਕਾਇਤ ਵਿੱਚ ਕੀ ਕਿਹਾ ਗਿਆ ਹੈ।
ਆਰੋਪ ਇਹੀ ਹੈ ਵੀ ਇੱਕ ਤਾਂ ਟਰਸਟਾਂ ਦੇ ਬੈਨੀਫੀਸ਼ਰੀ ਹੈ, ਇੱਕ ਕੋਈ ਪ੍ਰਾਪਰਟੀ ਹੈ P29 Marina flats ਨੇ ਦੁਬਈ ਦੇ ਵਿੱਚ, ਇਹਦੇ ਵਿੱਚ ਉਹਨਾਂ ਨੇ ਜਿਹੜੀ ਹੈ ਪੂਰੀ ਇਨਫੋਰਮੇਸ਼ਨ ਇਨਕਮ ਟੈਕਸ ਡਿਪਾਰਟਮੈਂਟ ਨੂੰ ਨਹੀਂ ਦਿੱਤੀ ਔਰ ਇਨਕਮ ਟੈਕਸ ਡਿਪਾਰਟਮੈਂਟ ਨੂੰ ਕੋਆਪਰੇਟ ਨਹੀਂ ਕੀਤਾ ਇਸ ਜਦ ਕਿ ਬਾਰ-ਬਾਰ ਨੋਟਿਸ ਭੇਜੇ ਗਏ, ਕੋਈ ਸੈਟੀਸਫੈਕਟਰੀ ਰਿਪਲਾਈ ਉਹ ਨਹੀਂ ਦੇ ਪਾਏ ਇਹਦੇ ਬਾਰੇ।
ਆਮਦਨ ਕਰ ਮਹਿਕਮੇ ਦੇ ਇਲਜ਼ਾਮਾਂ ਮੁਤਾਬਕ ਕੈਪਟਨ ਅਮਰਿੰਦਰ ਸਿੰਘ ਨੇ ਵਿਦੇਸ਼ਾਂ 'ਚ ਆਪਣੀ ਜਾਇਦਾਦ ਸੰਬੰਧੀ ਗਲਤ ਜਾਣਕਾਰੀ ਦਿੱਤੀ। ਕੈਪਟਨ ਨੇ ਆਪਣੇ ਬੇਟੇ ਰਣਿੰਦਰ ਸਿੰਘ ਦੇ ਵਿਦੇਸ਼ਾਂ ਵਿੱਚ ਚੱਲ ਰਹੇ ਟਰਸਟ ਅਤੇ ਹੋਰ ਵਪਾਰਕ ਅਦਾਰਿਆਂ ਤੋਂ ਆਰਥਿਕ ਲਾਭ ਲਿਆ, ਪਰ ਇਸ ਨੂੰ ਆਮਦਨ ਕਰ ਮਹਿਕਮੇ ਤੋਂ ਲੁਕਾਈ ਰੱਖਿਆ। IT ਮਹਿਕਮੇ ਦੇ ਮੁਤਾਬਕ ਰਣਿੰਦਰ ਸਿੰਘ ਦੇ HSBC bank ਅਤੇ ਜਨੇਵਾ ਬੈਂਕ ਦੇ ਵਿੱਚ ਖਾਤੇ ਨੇ। ਰਣਿੰਦਰ ਯੂਕੇ ਦੀ ਜਰਕੰਦਾ ਟਰਸਟ ਦੇ ਟਰਸਟੀ ਨੇ ਅਤੇ ਸਿੱਧੇ ਤੌਰ ਤੋਂ ਇਸ ਤੋਂ ਆਰਥਿਕ ਲਾਹਾ ਲੈਂਦੇ ਨੇ। ਜਰਕੰਦਾ ਟਰਸਟ ਤੋਂ ਇਲਾਵਾ ਰਣਿੰਦਰ ਕਈ ਵਪਾਰਕ ਅਦਾਰਿਆਂ ਜਿਵੇਂ ਕਿ Mullawala Holdings Limited, Limerlock International Limited, Chillingham Holding Limited ਅਤੇ ਆਲ ਵਰਥ ਵੈਂਚਰ ਹੋਲਡਿੰਗਸ ਲਿਮਟਿਡ ਦੇ ਮਾਲਕ ਵੀ ਨੇ। ਬ੍ਰਿਟਿਸ਼ ਵਰਜਨ ਆਈਲੈਂਡ ਦੀ ਅਥਾਰਟੀ ਵੱਲੋਂ IT ਮਹਿਕਮੇ ਨੂੰ ਦਿੱਤੀ ਜਾਣਕਾਰੀ ਦੇ ਮੁਤਾਬਕ ਇਹਨਾਂ ਵਪਾਰਕ ਅਦਾਰਿਆਂ ਦੇ HSBC ਅਤੇ ਜਨੇਵਾ ਬੈਂਕ ਦੇ ਵਿੱਚ ਖਾਤੇ ਨੇ ਅਤੇ ਇਸ ਤੋਂ ਇਲਾਵਾ ਯੂਕੇ ਅਤੇ ਦੁਬਈ ਦੇ ਵਿੱਚ ਵੀ ਇਹਨਾਂ ਦੀਆਂ ਜਾਇਦਾਦਾਂ ਨੇ। ਬ੍ਰਿਟਿਸ਼ ਵਰਜਨ ਆਈਲੈਂਡ ਦੀ ਅਥਾਰਟੀ ਵੱਲੋਂ IT ਮਹਿਕਮੇ ਨੂੰ ਰਣਿੰਦਰ ਸਿੰਘ ਅਤੇ HSBC trust company ਦੇ ਵਿਚਾਲੇ 22 ਜੁਲਾਈ 2005 ਨੂੰ ਹੋਏ ਟਰਸਟ ਡੀਡ ਦੀ ਕਾਪੀ ਵੀ ਮੁਹੱਈਆ ਕਰਵਾਈ ਗਈ ਹੈ। ਇਸ ਕਾਪੀ ਦੇ ਮੁਤਾਬਕ ਰਣਿੰਦਰ ਸਿੰਘ ਕੰਪਨੀ ਦੇ ਟਰਸਟੀ ਨੇ। ਦੱਸ ਦਈਏ ਕਿ ਕੈਪਟਨ ਅਮਰਿੰਦਰ ਸਿੰਘ ਅਤੇ ਉਹਨਾਂ ਦੇ ਬੇਟੇ ਰਣਿੰਦਰ ਸਿੰਘ ਦੇ ਖਿਲਾਫ ਪਿਛਲੇ ਸਾਲ ਆਮਦਨ ਕਰ ਐਕਟ ਦੀ ਧਾਰਾ 277, ਜਦਕਿ IPC ਦੀਆਂ ਧਾਰਾਵਾਂ 181, 186, 187, 193 ਅਤੇ 199 ਦੇ ਤਹਿਤ ਕੇਸ ਦਰਜ ਕੀਤੇ ਗਏ ਸਨ। ਦੱਸ ਦਈਏ ਕਿ ਆਮਦਨ ਕਰ ਮਹਿਕਮੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਰਣਿੰਦਰ ਦੇ ਖਿਲਾਫ ਵੀ ਵਿਦੇਸ਼ਾਂ ਦੇ ਵਿੱਚ ਸੰਪਤੀ ਦੇ ਉੱਤੇ ਗਲਤ ਜਾਣਕਾਰੀ ਦੇਣ ਦੇ ਇਲਜ਼ਾਮ ਲਾਉਂਦੇ ਹੋਏ ਆਮਦਨ ਕਰ ਦੀ ਧਾਰਾ 276 ਦੇ ਤਹਿਤ ਸ਼ਿਕਾਇਤ ਦਰਜ ਕੀਤੀ ਹੈ। ਅਦਾਲਤ ਨੇ ਰਣਿੰਦਰ ਸਿੰਘ ਦੇ ਖਿਲਾਫ ਮਹਿਕਮੇ ਦੇ ਵੱਲੋਂ ਦਾਖਲ ਕੀਤੇ ਕੇਸ ਦੀ ਸੁਣਵਾਈ 18 ਮਈ ਤੱਕ ਮੁਲਤਵੀ ਕੀਤੀ ਹੋਈ ਹੈ। ਫਿਲਹਾਲ ਤਾਜ਼ਾ ਮਾਮਲੇ ਦੇ ਵਿੱਚ Ludhiana court ਨੇ 20 ਜੁਲਾਈ ਨੂੰ ਕੈਪਟਨ ਅਮਰਿੰਦਰ ਸਿੰਘ ਨੂੰ ਤਲਬ ਕੀਤਾ ਹੈ।